ਅਰਦਾਸ ਕਰੋਗੇ?
ਇੱਕ ਮਿੰਟ, ਬਾਅਦ ਚੋਂ। ਸ਼ਾਸਤਰ ਵਿੱਦਿਆ ਦੀ ਆਰੰਭਤਾ ਹੋਣ ਲੱਗੀ ਹੈ। ਛੋਟਾ ਜਿਹਾ ਟਾਈਮ ਹੋ ਜਾਵੇ। ਸਹੀ ਪਿਆਰੇ ਮਿਲ।
ਗੱਤਕੇ ਦੀ ਆਰੰਭਤਾ ਲਈ ਅਰਦਾਸ ਬੇਨਤੀ ਤੇ ਨਾਲੇ ਹੀ ਸ਼ਾਸਤਰ ਵਿੱਦਿਆ ਸ਼ੁਰੂ ਕੀਤੀ ਜਾਵੇਗੀ। ਸੋ ਅਰਦਾਸ ਬੇਨਤੀ।
ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਕਹੋ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਈ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੈ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚੜ੍ਹਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਦੀ ਓਟ ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਹਜ਼ੂਰ ਵਿੱਚ ਸ਼ਸਤਰ ਵਿੱਦਿਆ ਦੀ ਆਰੰਭਤਾ ਹੋਣ ਲੱਗੀ ਹੈ। ਸ਼ਸਤਰ ਵਿੱਦਿਆ ਦੀ ਆਰੰਭਤਾ ਹੋਣ ਲੱਗੀ ਹੈ। ਸੱਚਾਂ ਝੂਠਾਂ ਤੋਂ ਬਚਾ ਕੇ ਰੱਖਣਾ, ਅੰਗ ਸੰਗ ਸਹਾਈ ਹੋਣਾ, ਸ਼ਹੀਦੀ ਪਹਿਰੇ ਰੱਖਣਾ, ਸਹੀ ਪਿਆਰੇ ਵੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਸਾਹਿਬ ਸਿੰਘ ਜੀ ਦੇ ਮਨ ਨੂੰ ਭਾਵੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਚੱਕਰਵਰਤੀ ਸਮਰਾਟ ਧੰਨ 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 ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਅਕਾਲ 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 ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਕੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਕੋਲੇ ਹਥਿਆਰਾਂ ਦੀ ਬਹੁਤ ਘਾਟ ਹੈ। ਇਹੋ ਜਿਹੇ ਹਾਲਾਤਾਂ 'ਚ ਲੜਨਾ
ਕੋਈ ਸਾਧ ਸੰਗਤ ਜੀ, ਪਿੱਛੇ ਪਿੜ ਖੋਲ ਦਿਓ। ਜਿਹੜੇ ਆ ਪਾਈਪ ਲੱਗੇ ਹੋ ਨਾ, ਇਹਨਾਂ ਤੋਂ ਥੋੜਾ ਜਿਹਾ ਅੰਦਰਲੀ ਸਾਈਡ ਹੋ ਜਾਓ, ਖੋਲ ਦਿਓ ਪਿੜ ਜੀ। ਬਾਕੀ ਸੁੱਜੋ ਤੋਂ ਜਿਹੜੀ ਸੰਗਤ ਆਈ, ਉਹਨਾਂ ਨੂੰ ਬੇਨਤੀ ਆ ਕਿ ਜਦੋਂ ਅਖਾੜਾ ਖਤਮ ਹੋਵੇਗਾ, ਉਸ ਤੋਂ ਉਪਰੰਤ ਹੀ ਬੱਸ ਚੱਲੇਗੀ। ਸੋ ਬੱਸ 'ਚ ਬੈਠਣ ਦੀ ਕਿਰਪਾਲਤਾ ਨਾ ਕਰਿਓ।
ਸਾਹਿਬ ਸਰੋਹੀ ਸਹਿਤੀ ਐ ਹਮਾਰੇ ਪੀਰ, ਤੀਰ ਤੁਹੀ ਸਹਿਤੀ ਤੁਹੀ, ਤੁਹੀ ਤਬਰ ਤਲਵਾਰ। ਨਾਮ ਤਿਹਾਰੋ ਜੋ ਜਪੈ ਪਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ, ਆਜ ਤੁਹੀ ਜਗਵੀਰ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਾਊਂਡ ਪਲੇ ਕਰੋ।
ਆਪਣੇ ਕੋਲੇ ਹਥਿਆਰਾਂ ਦੀ ਬਹੁਤ ਘਾਟ ਹੈ। ਇਹੋ ਜਿਹੇ ਹਾਲਾਤਾਂ 'ਚ ਲੜਨਾ ਤਾਂ ਮੂਰਖਤਾ ਹੀ ਹੋਊ। ਆਪਾਂ ਨੂੰ ਕਿਲਾ ਖਾਲੀ ਕਰ ਦੇਣਾ ਚਾਹੀਦਾ।
ਗਿਣਤੀ ਗਿੱਦੜਾਂ ਤੇ ਕਾਇਰਾਂ ਦੀ ਹੁੰਦੀ ਐ, ਸ਼ੇਰਾਂ ਦੀ ਨਹੀਂ। ਨਾਲੇ ਆਪਣਾ ਇੱਕੋ ਹੀ ਅਸੂਲ ਹੋਣਾ ਚਾਹੀਦਾ, ਜੇ ਵੈਰੀ ਘਰੇ ਚੱਲ ਕੇ ਆਵੇ ਤਾਂ ਉਹਨੂੰ ਪਿਆਰ ਦਿਓ, ਤੇ ਜੇ ਕਿਤੇ ਜੰਗ ਦੇ ਮੈਦਾਨ 'ਚ ਟੱਕਰੇ ਤਾਂ ਉਹਨੂੰ ਪਾੜ ਦਿਓ।
ਓ ਸੁੱਖਿਆ ਲਿਆ ਚਾਰ ਕੁੱਟ ਦੀਆਂ ਖਬਰਾਂ, ਮੈਂ ਦੁਸ਼ਮਣ ਨੂੰ ਲਿਆ ਬੰਨ ਕੇ ਮਾਰ ਮਗਾ ਸੁੱਖਾ ਰੋਕੇ ਬਚਾਏ ਭਾਰਤ ਦੀ ਕਦਰ ਤੇ ਇਹ ਸਾਫ ਦੂਜੇ ਰੰਗ ਚੜਾ ਕਿਲਾ ਤੋੜਨਾ ਲਾਹੌਰ ਦਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤਾ ਫਰਮਾਨ, ਬਾਕੀ ਬਦਲਾ ਜੋ ਬਚੇ ਫਿਰ ਮਲੇਸ਼ ਦੇ ਝਾੜ ਆਇਆ ਮਲੇਸ਼ਾ ਗੋਲਾ, ਨਾ ਛੱਡੂ ਕੰਧ ਨਾ ਛੱਡੂ ਖੋਲਾ, ਅੱਖਾਂ ਤੋਂ ਕਰ ਦੂ ਅੰਨਾ ਕੰਨਾਂ ਤੋਂ ਕਰ ਦੂ ਬੋਲਾ, ਹੱਟੀ ਤੇਰੀ ਮਲੇਸ਼ ਖਾਨਾ ਖਰਾਬ, ਤੈਨੂੰ ਚੜ੍ਹਨਗੇ ਸ਼ਿਕਾਰ ਬਾਜਾਂ ਕੋਲੀ ਆਜ਼ਾਰ, 24 ਕੋਹ ਦਾ ਪੜਾ ਤੇਰਾ ਲੈਨੇ ਸੋਝਾ, ਤੇਰਾ ਭੰਨਾਂਗੇ ਸੱਜਾ ਤੇ ਖੱਬਾ ਮੋਢਾ, ਕੁੱਤਾ ਵੱਢਿਆ ਤੇਰੀ ਲੱਤ ਨੂੰ, ਬਾਜ ਪਵੇ ਤੇਰੀ ਅੱਖ ਨੂੰ, ਵੱਢਾਂਗੇ ਗੋਡਾ, ਨਾ ਛੱਡਾਂਗੇ ਭੱਜਣ ਜੋਗਾ। ਗੁਰੂ ਘਰ ਤੇਰਾ ਨਿੰਦਕਾ ਝੂਠਿਆ ਲੋਕਾਂ ਪਾਪੀਆਂ, ਜਦ ਕੁੱਤੀ ਚੁਗਲਾ ਮੁਗਲਾਂ ਪਾਪੀਆਂ ਦੀ, ਜਦ ਕੁੱਤੀ ਚੰਦੂ ਪਾਪੀ ਦੀ, ਜਿਹਨੇ ਗੁਰੂ ਅਰਜਨ ਦੇਵ ਨੂੰ ਤੱਤੀ ਲੋਹ ਤੇ ਬਿਠਾਇਆ ਸੀ, ਜਦ ਕੁੱਤੀ ਗੰਗੂ ਪਾਪੀ ਦੀ, ਜਿਹਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ, ਜਦ ਕੁੱਤੀ ਸੁੱਚੇ ਝੂਠੇ ਨੰਦ ਦੀ, ਜਿਹਨੇ ਆਖਿਆ ਜੰਮਦੀਆਂ ਫੁੱਲਾਂ ਦੇ ਮੂੰਹ ਪੁੱਠੇ ਹੁੰਦੇ ਆ, ਇਹ ਆਖਿਆ ਨੀਹਾਂ ਜਿੱਤਣ ਵਾਲਾ ਸੀ, ਜਦ ਕੁੱਤੀ ਰੰਗੇ।